ਪਿੰਡ ਅੱਜ ਮੈਂ ਕਹਿਣਾ ਚਾਹਣਾ ਹੈ ਜਿਹੜਾ ਲੌਂਗ ਵਾਲ ਹਲਕਾ ਹੈ ਉਸ ਨਾਮ ਪਿੰਡ ਜਿਹੜਾ ਹੈਗਾ ਨਗਰ ਕਾਉਂਸਲ ਹੈ ਉਸ ਨਾਮ ਹਲਕੇ ਤੋਂ ਹੈ ਵਿੱਚ ਹੈ ਤੇ ਸੁਨਾਮ ਹਲਕੇ ਦੇ ਜੋ ਐਮ ਐਲ ਏ ਬਣਿਆ ਉਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ अरोड़ा ਉਥੋਂ ਦਾ ਇੱਥੋਂ ਦਾ ਐਮ ਐਲ ਏ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈ ਸੋ ਅਮਨ अरोड़ा ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਸਭ ਤੋਂ ਵੱਡਾ ਨਗਰ ਕਾਉਂਸਲ ਦੇ ਪ੍ਰਧਾਨ ਪ੍ਰਮਿੰਦਰ ਕੌਰ ਬੀਬੀ ਪ੍ਰਮਿੰਦਰ ਕੌਰ ਬਰਾੜ ਅੱਜ ਸਮੂਚੀ ਟੀਮ ਨਾਲ ਆਮ ਆਦਮੀ ਪਾਰਟੀ ਨੂੰ ਅਲਵਦਾ ਕਰਕੇ ਪੰਜਾਬ ਨੂੰ ਬਚਾਉਣ ਖਾਤਰ ਪੰਜਾਬ ਵਿੱਚ ਵਾਪਸ ਅਮਨ ਸ਼ਾਂਤੀ ਪੰਜਾਬ ਵਿੱਚ ਵਾਪਸ ਤਰੱਕੀ ਲਿਆਉਣ ਵਾਸਤੇ ਉਹ ਸ਼੍ਰੋਮਣੀ ਕਾਲੀ ਦਲ ਵਿੱਚ ਸ਼ਾਮਿਲ ਹੋਏ ਹਨ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਇਹਨਾਂ ਦੇ ਸੋਰਾ ਸਾਹਿਬ ਹੈ ਨਾ ਹਾਂਜੀ ਹਾਂ ਇਹਨੇ ਸੋਰਾ ਸਾਹਿਬ ਸੋਰਾ ਸਾਹਿਬ ਹਾਂਜੀ ਭਜੀ ਸਰ ਜਹਜਦਾਰ ਜਹਜਦਾਰ ਕਰਮ ਸਿੰਘ ਜੀ ਆ ਆਮ ਆਦਮੀ ਪਾਰਟੀ ਦੇ ਫਾਊਂਡਰ ਮੈਂਬਰਾਂ ਚੋਂ ਐ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਜੜ ਸੰਗਰੂਰ ਜ਼ਿਲ੍ਹੇ ਚ origignal ਉਦੋਂ ਦੀ ਸ਼ੁਰੂ ਕੀਤਾ 12 ਤੋਂ 12 ਤੋਂ ਉਹਨਾਂ ਦੇ ਇਹਨਾਂ ਦੇ ਧਰਮ ਆ ਅਸੀਂ ਇਹਨਾਂ ਦਾ ਬੇਟਾ ਜੀ ਜੀ ਬੇਟਾ ਜੀ ਆ ਇਹਨਾਂ ਦਾ ਬੇਟਾ ਹੈ ਤੇ ਇਹਨਾਂ ਦਾ ਪਤੀ ਹੈ ਗਗਨ ਸਿੰਘ ਕਮਨਪਾਲ ਸਿੰਘ ਬਰਾੜ ਕਮਨ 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 ਕਮਲ ਕਮਲਪਾਲ ਸਿੰਘ ਬਰਾੜ ਬੇਟਾ ਜੀ ਬੇਟਾ ਤੇ ਨਾਲ ਹੀ ਇਹਨਾਂ ਦੇ ਨਾਲ ਜਿੰਨੀ ਇਹਨਾਂ ਦੀ ਟੀਮ ਹੈ ਦੇਖੋ ਨਗਰ ਕਾਉਂਸਲ ਦੇ ਪ੍ਰਧਾਨ ਲਗਾਤਾਰ ਫਾਊਂਡਰ ਮੈਂਬਰ ਪਰਿਵਾਰ ਤੇ ਉਹਨਾਂ ਦੇ ਨਾਲ ਜਿੰਨੇ ਵੀ ਇੱਕ ਇਹਨਾਂ ਦਾ মিডিਆ ਦਾ ਵੀ ਹੈਗਾ ਗਗਨ ਸਤੀਪੁਰਾਜ ਸਤੀਪੁਰਾਜ ਜੋ ਮੀਡੀਆ ਦਾ ਹੈਡ ਹੈ ਉਹ ਵੀ ਤੇ ਮੈਨੂੰ ਹੁਣੀ ਦੱਸ ਰਹੇ ਸੀ ਕਿ 15-20 ਸਰਪੰਚ ਕਿਉਂਕਿ ਅਚਾਨਕ ਹੀ ਮੈਂ ਤਾਂ ਉਹਦੇ ਟੱਪ ਰਿਹਾ ਸੀ ਮੈਨੂੰ ਉਹਨਾਂ ਨੂੰ ਖਬਰ ਆਈ ਕਿ ਤੁਸੀਂ ਉਥੇ ਆਓ ਇੱਥੇ ਮੈਂ ਆ ਗਿਆ ਤੇ 15-20 ਸਰਪੰਚ ਅਮਨ ਮਰੋੜੇ ਦੇ ਛੱਡਣ ਲੱਗੇ ਅਮਨ ਮਰੋੜਾ ਪਤਾ ਕਰ ਲਾ ਹੁਣ ਤੁਸੀਂ ਹੈਰਾਨ ਦੇ ਜੋਗੇ ਕ੍ਰਿਪਾ ਨਾਦਾ ਘਾਣਾ ਪਾ ਅੱਧਾ ਘੰਟਾ ਪਹਿਲੇ ਆਮ ਆਦਮੀ ਪਾਰਟੀ ਦਾ ਪ੍ਰਧਾਨ ਅਮਨ अरोड़ा ਇਹਨਾਂ ਦੇ ਘਰੇ ਆ ਕੇ ਗਿਆ ਆ ਕੇ ਗਿਆ ਬਿੰਦੀ ਕਰਨ ਵਾਸਤੇ ਮਿੰਤਾ ਕਰਕੇ ਗਿਆ ਐਨੀ ਵੱਡੀ ਇੰਪੋਰਟੈਂਸ ਇਸ ਪਰਿਵਾਰ ਦੀ ਹੈ ਕਿਉਂਕਿ ਇਹ ਮੈਂ ਪਰਿਵਾਰ ਨਾਲ ਗੱਲ ਕਰ ਰਿਹਾ ਸੀ ਕਹਿੰਦਾ ਜੀ ਇੰਨਾ ਦੁਖੀ ਕਰਤਾ ਲੋਕਾਂ ਨੂੰ ਆਮ ਆਦਮੀ ਪਾਰਟੀ ਨੇ ਤੁਸੀਂ ਦੇਖੋ ਜਿਸ ਮਾਹੌਲ ਨਾਲ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਗਿਆ ਸੀ ਇੱਕ ਬਦਲਾਅ ਦੇ ਨਾਂ ਤੇ ਪਰ ਸਾਰੇ ਠੱਗ ਇਕੱਠੇ ਹੋ ਕੇ ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਧੋਖੇ ਨਾਲ ਬਣਾ ਲਈ ਲੋਕਾਂ ਦੀਆਂ ਉਮੀਦਾਂ ਦੇ ਖਿਲਾਫ ਕੰਮ ਕਰਨ ਲੱਗੇ ਆ 4 ਸਾਲਾਂ 'ਚ ਐਜਾ ਹਾਲਾਤ ਬਣਾਤੇ ਕਿ ਪੰਜਾਬ ਬਹੁਤ ਹੀ ਪਿੱਛੇ ਚਲੇ ਗਿਆ ਸੋ ਬੜੀ ਖੁਸ਼ੀ ਹੈ ਜਿਹੜਾ ਨਵਾਂ ਸਾਲ 2026 ਸ਼ੁਰੂ ਹੋਇਆ ਹੈ ਜਹਦਾਰ ਜੀ ਤੁਸੀਂ ਸ਼ੁਰੂਆਤ ਕਰਤੀ ਹੈ ਉਹ ਵੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦੇ ਹਲਕੇ ਚੋਂ ਤੇ ਹੁਣ ਤਿਆਰੀ ਵਧ ਲਓ ਕਿਸੇ ਨੇ ਆਮ ਆਦਮੀ ਪਾਰਟੀ ਚ ਨਹੀਂ ਰਹਿਣਾ ਇਸ ਸਾਲ ਦੇ ਅਖੀਰ ਤੱਕ ਜੀ ਵੀ ਤਿਆਰ ਨਹੀਂ ਜੀ ਤੁਸੀਂ ਤਾਂ ਕਹਿਣਾ ਝਾੜੂ ਤੀਲਾ ਤੀਲਾ ਨਹੀਂ ਤੀਲਾ ਵੀ ਨਹੀਂ ਦੇਖਣਾ ਦੇਖਣਾ ਬਿਲਕੁਲ ਐ ਜਈ ਇਹ ਜਾਨ ਨੁਕਸਾਨ ਪੰਜਾਬ ਦਾ ਕੀਤਾ ਹੈ ਮੈਂ ਇਸ ਮੁੱਚੇ ਬਰਾੜ ਪਰਿਵਾਰ ਨੂੰ ਜੀ ਆਇਆਂ ਖੈ ਧੰਨਵਾਦ ਕਰਦਾ ਤੇ ਹੱਥ ਜੋੜ ਕੇ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਆਓ ਇਹਨਾਂ ਝਾੜੂ ਵਾਲਿਆਂ ਦਾ ਖੇੜਾ ਛੜਾ ਕੇ ਆਪਣੇ ਪੰਜਾਬ ਨੂੰ ਬਚਾਈਏ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਰਦਾਰ ਸਾਹਿਬ ਕਹਿੰਦੇ ਨੀਲੀ ਪੱਗ ਨੂੰ ਤਰਸਿਆ ਪਿਆ ਸੀ ਮੈਂ ਇੱਕ ਮਿੰਟ ਦੀ ਮਲਾਦੀ ਫੋਟੋ ਹੁਣ ਕਰੋ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੇਰੀ ਇੱਜਤ ਇੱਕ ਮਿੰਟ ਜਰਪਦਾਨ ਜੀ ਸੁਣੋ ਜੀਨੇ ਜੀਨੇ ਫੋਟੋ ਖਚਾਉਣੀ ਹੈ ਮੈਂ ਇੱਥੇ ਬੈਠਾ ਹਾਂ ਇੱਕ ਇੱਕ ਕਰਕੇ ਆਈ ਚੱਲੋ ਭਾਵੇਂ ਰਾਤ ਦੇ 12 ਵਜੇ ਮੈਂ ਇੱਥੇ ਬੈਠਾ ਆ ਜਿਹੜਾ ਗੜ ਹੁੰਦਾ ਸੀ ਆਮ ਆਦਮੀ ਪੜ ਜੇ ਗਾੜੀ ਹੇ ਲਗਿਆ ਨੀਆ ਹਿਲ ਗਿਆ ਤਾਂ ਬਚਣਾ ਕੀ ਹੈ ਤੁਸੀਂ ਅਗਲੇ ਦਿਨਾਂ ਚ ਦੇਖੋਗੇ ਕਿਵੇਂ ਹਜ਼ਾਰਾਂ ਦੀ ਗਿਣਤੀ ਜਿਹਨਾਂ ਦੀ ਲੀਡਰਸ਼ਿਪ ਅਕਾਲੀ ਦਲ ਸ਼ਾਮਿਲ ਕੋਈ ਸੀ ਕਿਉਂਕਿ ਸਾਰਿਆਂ ਦੇ ਮਨ ਚ ਪੰਜਾਬ ਦੇ ਲੋਕਾਂ ਦੇ ਮਨ ਚ ਇੱਕੋ ਹੀ ਗੱਲ ਹੈ ਪੰਜਾਬ ਨੂੰ ਬਚਾ ਲਈ ਤੇ ਪੰਜਾਬ ਨੂੰ ਕੱਲੀ ਖੇਤਰੀ 파ਕੀ ਪੰਜਾਬ ਦੀ ਪਾਰਟੀ ਪੰਜਾਬ ਦੇ ਲੋਕਾਂ ਦੀ ਪਾਰਟੀ ਖਾਲਸਾ ਪੰਥ ਦੀ ਜੈਸੇ ਬੰਦੀ ਕੋਈ ਬਚਾ ਸਕੀ ਹੈ ਜਿਹਨ ਕਿਉਂਕਿ ਜਿਸ ਦੇ ਰਾਜ ਵਿੱਚ ਪੰਜਾਬ ਬਣਿਆ ਉਹ ਰਾਜ ਫਿਰ ਤੋਂ ਯਾਦ ਕਰਨ ਲੱਗੇ ਲੋਕ